ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਜਾ ਰਹੇ ਜੰਡ ਵਾਲੇ ਖੇਤ, ਪਹੁੰਚ ਗਏ ਰੋਟੀ ਲੈ ਕੇ। ਬ੍ਰਦਰ ਦੀ ਤੇ ਭਈਏ ਲੱਗ ਰਹੇ ਆ ਝੋਨਾ ਲਾਉਣਾ ਤੀਜੇ ਦਿਨ। ਸੋ ਗੱਲ ਕਰਨੀ ਆ ਆਪਾਂ ਤੁਹਾਡੇ ਨਾਲ ਮੈਕ ਤੇ ਮੈਕ ਦੇਖ ਲਈ ਸੀ ਕੱਲ੍ਹ, ਤੇ ਕਰਾਂਗੇ ਗੱਲਬਾਤ ਭਈਆਂ ਨਾਲ ਅੱਜ ਨਾਲੇ। ਹਾਂਜੀ, ਆਪਾਂ ਰੋਟੀ ਲੈ ਕੇ ਪਹੁੰਚ ਗਏ ਜੰਡ ਵਾਲੇ ਖੇਤ ਤੇ ਚੱਲ ਰਹੀ ਆਪਣੀ ਮੋਟਰ ਤੇ ਬ੍ਰਦਰ ਲੈਣ ਗਿਆ ਰੋਟੀ ਆਪਣੇ ਭਈਆਂ ਦੇ ਹੁਸਨਰੋਂ। ਇੱਧਰ ਟਰੈਕਟਰ ਖੜਾ ਆਪਣਾ, ਸੁਬਾਹ ਲੈ ਕੇ ਆਏ ਸੀ ਤੇ ਮੇਲ ਵਾਲੀ ਪਨੀਰੀ ਆ ਤੇ ਇੱਧਰ ਫੀਮੇਲ ਵਾਲੀ ਆ। ਆਪਾਂ ਦਿਖਾਉਂਦੇ ਤੁਹਾਨੂੰ ਝੋਨਾ ਕਿਵੇਂ ਲੱਗਦਾ ਆਪਣਾ। ਨਵੇਂ ਤਰੀਕੇ ਨਾਲ ਨਵੀਂ ਵੈਰਾਈਟੀ ਲਾ ਰਹੇ ਆ ਆਪਾਂ ਝੋਨੇ ਦੀ। ਤੇ ਮੀਂਹ ਵੀ ਪੂਰਾ, ਮੌਸਮ ਪੂਰਾ ਬੱਦਲ ਆਪਣੇ ਮੀਂਹ ਵਾਲਾ ਹੋ ਚੁੱਕਿਆ, ਬੱਦਲ ਵੀ ਪੂਰੇ। ਤੇ ਆਏ ਸੀ ਆਪਾਂ, ਦਿਖਾਉਂਦੇ ਤੁਹਾਨੂੰ। ਚੱਲਦੇ ਹਾਂ ਉੱਧਰ ਫਟੋ ਫਟ। ਟਾਹਲੀਆਂ ਦੇ ਵੇਖ ਕਿੰਨੇ ਮੁੱਢ ਹੋ ਚੁੱਕੇ ਆ ਨਾਲ ਨਾਲ ਖਾਲੇ ਦੇ ਆਪਣੇ ਦੇ। ਕੱਦੂ ਕੀਤਾ ਹੋਇਆ ਪਰਸੋਂ ਦਾ। ਪਰਲੇ ਝੋਨੇ 'ਚ ਇੱਧਰ ਪਾਣੀ ਛੱਡਿਆ ਹੋਇਆ ਆਪਾਂ, ਇੱਧਰ ਬ੍ਰਦਰ ਨੇ। ਹਾਂਜੀ, ਆਪਾਂ ਪਹੁੰਚ ਗਏ ਹਾਂ ਇੱਧਰ। ਇੱਕ ਤੇ ਦੋ, ਤਿੰਨ, ਚਾਰ ਕਿਆਰੇ ਲਾ ਦਿੱਤੇ ਤੇ ਦੋ ਰਹਿ ਗਏ ਆ। ਪਹਿਲਾਂ ਲਾਇਆ ਸੀ ਅੱਠ ਅੱਠ ਫੁੱਟ ਦਾ ਥਾਂ ਛੱਡ ਕੇ ਮੇਲ ਝੋਨਾ। ਮੇਲ ਝੋਨਾ ਕਿਵੇਂ ਲਾਇਆ ਉਹ ਵੀ ਤੁਹਾਨੂੰ ਦਿਖਾਉਂਦੇ ਆ। ਇੱਦਾਂ ਅੱਠ ਫੁੱਟ ਦੀ ਸੋਟੀ ਮਾਰ ਕੇ ਤੇ ਇੱਥੇ ਮੇਲ ਭਰਿਆ, ਸਿੱਧੀ ਲਾਈਨ ਆ ਜਿਹੜੀ, ਸੋ ਰੱਸੀ ਖਿੱਚ ਕੇ ਮੇਲ ਝੋਨੇ ਲਾਏ। ਇੱਦਾਂ ਮੇਲ ਝੋਨਾ ਲਾਇਆ, ਵਿੱਚੋਂ ਅੱਠ ਅੱਠ ਫੁੱਟ ਦਾ ਥਾਂ ਛੱਡ ਕੇ ਤੇ ਉਹਨੂੰ ਫੀਮੇਲ ਭਰਦੇ ਆ ਰਹੇ ਆ ਉੱਧਰੋਂ। ਕੱਲ੍ਹ ਦੇ ਲੱਗੇ ਆ, ਪਹਿਲਾਂ ਦੋ ਦਿਨ ਮੇਲ ਝੋ ਝੋਨਾ ਲਾਇਆ ਇੱਦਾਂ ਰੱਸੀ ਮਾਰ ਮਾਰ, ਥਾਂ ਛੱਡ ਛੱਡ ਕੇ ਰੱਸੀ ਦੇ ਨਾਲ ਨਾਲ ਬਿਲਕੁਲ ਸਿੱਧਾ। ਅਤੇ ਉਦੋਂ ਬਾਅਦ ਕੱਲ੍ਹ ਦੇ ਫੀਮੇਲ ਝੋਨਾ ਅੱਡ ਪਨੀਰੀ ਬੀਜੀ, ਫੀਮੇਲ ਭਰਦੇ ਆ ਰਹੇ ਆ। ਦਿਖਾਉਂਦੇ ਆ ਫੀਮੇਲ ਸਾਹਮਣੇ ਲੱਗਿਆ ਹੋਇਆ ਪਰਲੇ ਕਿਆਰਿਆਂ 'ਚ। ਇਹ ਜਦੋਂ ਵੀ ਲਾਈਨਾਂ ਲੱਗੀਆਂ ਦੋ ਦੋ ਫੁੱਟ 'ਤੇ ਲੱਗੀਆਂ ਆਪਣਾ ਮੇਲ ਝੋਨੇ ਦੀਆਂ, ਇੱਧਰ ਕੰਨੀਆਂ 'ਤੇ ਫੀਮੇਲ ਭਰਤਾ। ਜਿਵੇਂ ਕਿ ਤੁਹਾਨੂੰ ਇੱਧਰ ਦਿਖਾਇਆ ਹੋਵੇਗੀ ਵੀ ਇੱਧਰ ਮੇਲ ਦੀਆਂ ਲਾਈਨਾਂ ਖੜ੍ਹੀਆਂ ਆਪਣੀਆਂ ਦੋ ਦੋ ਫੁੱਟ 'ਤੇ ਚੌੜ ਅਤੇ ਵਿਚਾਲੋਂ ਫੀਮੇਲ ਭਰਨਾ ਸੀ ਸੱਤ ਫੁੱਟ 'ਤੇ ਲਾਇਆ, ਇੱਧਰ ਫੀਮੇਲ ਭਰਤਾ ਅਤੇ ਆਹ ਮੇਲ ਦੀ ਵਾਲਾਂ ਸੀਗੀਆਂ ਵਿੱਚ ਫੀਮੇਲ ਭਰਦੇ ਆ ਰਿਹਾ ਉੱਧਰੋਂ ਝੋਨਾ। ਅਤੇ ਆਪਣਾ ਮੇਲ ਸਾਰਾ ਲੱਗ ਗਿਆ, ਉਹ ਕੰਨੀ ਵਾਲਾ ਕਿਆਰਾ ਰਹਿ ਗਿਆ ਫੀਮੇਲ ਸਾਰੇ ਲਾ ਕੇ ਇੱਧਰੋਂ ਵਰਾਇਟੀ ਫੀਮੇਲ ਝੋਨੇ ਦੀ ਵਿੱਚ ਜਿਹੜੀ ਅੱਠ ਫੁੱਟ ਦਾ ਥਾਂ ਛੱਡੇ ਤੇ ਉੱਥੇ ਫੀਮੇਲ ਲਾਉਣਾ। ਅਤੇ ਨਵੀਂ ਵਰਾਇਟੀ ਲਾਈ ਆ। ਜੇ ਕੋਈ ਕਿਸਾਨ ਵੀਰ ਨੂੰ ਇਹਦੇ ਬਾਰੇ ਜਾਣਕਾਰੀ ਹੈ ਤਾਂ ਜ਼ਰੂਰ ਦੱਸਿਓ ਵੀ ਕਿੰਨੇ ਕਿੰਨੇ ਵੀਰਾਂ ਨੇ ਇਹ ਝੋਨਾ ਲਾ ਚੁੱਕੇ ਆ। ਤੀਜਾ ਦਿਨ ਆਪਣਾ ਅਤੇ ਕੱਲ੍ਹ ਨੂੰ ਲੱਗ ਜੂਗਾ, ਉਮੀਦ ਆ ਅੱਜ ਹੀ ਲੱਗ ਜੂਗਾ। ਅਤੇ ਬੜੀ ਧਿਆਨ ਨਾਲ ਲਾਉਣਾ ਪੈਂਦਾ ਝੋਨਾ। ਦੇਖ ਸਕਦੇ ਹੋ ਸਾਹਮਣੇ ਆਪਣੇ ਭਈਏ ਫਿਰਦੇ।
ਭਰ ਰਹੇ ਆ ਉੱਧਰ ਫੀਮੇਲ ਵਿੱਚ, ਇੱਧਰੋਂ ਭਰਤਾ ਕੁਛ ਕਿਆਰਾ ਤੇ ਉਹ ਪਰਲਾ ਭਰੀ ਜਾਂਦੇ ਆ, ਇਕੱਠੇ ਲਈ ਜਾਂਦੇ ਆ। ਫੀਮੇਲ ਭਰ ਰਹੇ ਆ ਵਿੱਚ ਤੇ ਮੇਲ ਦੀ ਦੋ ਦੋ ਫੁੱਟ 'ਤੇ ਲਾਈ ਸੀ ਲਾਈਨ ਪਹਿਲਾਂ। ਤੇ ਜ਼ਰੂਰ ਦੱਸਿਓ ਜਿਹੜੇ ਕਿਸੇ ਕਿਸਾਨ ਨੇ ਪਹਿਲਾਂ ਤਜਰਬਾ ਹੈਗਾ ਬੀਜਣ ਦਾ, ਕਿੱਦਾਂ ਰਿਹਾ। ਪਹਿਲਾਂ ਬੀਜ ਰਹੇ ਆਪਾਂ, ਨਵਾਂ ਲਾ ਝੋਨਾ ਲਾ ਰਹੇ ਹਾਂ। ਭਈਆ ਮੈਨੂੰ ਕਹਿ ਰਿਹਾ ਸੀ ਸਰਦਾਰ ਲੋਕ ਬਹੁਤ ਲੋਕ ਬਹੁਤ ਵਧੀਆ ਲੱਗਦੇ ਆ, ਇਸ ਲਈ ਮੈਨੂੰ ਪਰਨਾ ਬੰਨ੍ਹ ਕੇ ਦੇ ਸਰਦਾਰਾਂ ਵਾਂਗੂ। ਅਤੇ ਉਹ ਬ੍ਰਦਰ ਬੰਨ੍ਹ ਲਿਆ, ਬੰਨ੍ਹ ਰਿਹਾ ਸੀ ਪਰਨਾ ਉਹਦੇ, ਕਹਿੰਦਾ ਮੈਨੂੰ ਬਹੁਤ ਵਧੀਆ ਲੱਗਦਾ ਸਰਦਾਰ ਬਹੁਤ ਬੜੀਆ ਉੱਤੇ, ਇਸ ਲਈ ਉਹਦੇ ਪੱਗ ਬੰਨ੍ਹਤੀ ਸੀ ਅੱਜ।
है और थोड़ा उधर साफ आएगी।
ਅਤੇ ਹੱਸ ਰਿਹਾ ਸੀ, ਨਾਲੇ ਖੁਸ਼ ਹੋ ਰਿਹਾ ਸੀ, ਭਈਆ ਹਮਾਰੀ ਫੋਟੋ ਖਿੱਚ ਕਹਿੰਦੇ, ਸਿੰਘ ਬਣਾ ਤਾ ਉਹਨੂੰ ਪੱਗ ਬੰਨ੍ਹ ਕੇ।
ये भैया लोग को सरदार बना दिया आज। सरदार सिंह के के लग रहे हैं।
ਅਤੇ ਉੱਧਰ ਝੋਨਾ ਲਾ ਰਹੇ ਆ ਅਤੇ ਕਹਿੰਦੇ ਸੀ ਆਪਾਂ ਗੱਲਬਾਤ ਕਰਨੀ ਹੈ, ਮੈਕ ਲਿਆ ਕੇ ਲੈ ਕੇ ਆਏ ਉਰਾਂ ਅਤੇ ਆਪਾਂ ਗੱਲਬਾਤ ਕਰਾਂਗੇ ਉਹਨਾਂ ਨਾਲ, ਲੈ ਕੇ ਜਾਵਾਂਗੇ ਮੈਕ ਉਹਨਾਂ ਨਾਲ ਅਤੇ ਆਪਦੇ ਵਿਚਾਰ ਸਾਂਝੇ ਕਰਨਗੇ ਅਤੇ ਸੁਣਾਵਾਂਗੇ ਤੁਹਾਨੂੰ ਗੱਲਬਾਤ ਕੀ ਕਹਿੰਦੇ ਆ। ਅਤੇ ਦੇਖਾਂਗੇ।
हाँ जी, हम आए हैं यहाँ पे भैया लोगों के पास, पनीरी पाट रहे हैं। ये कह रहे हैं हम कुछ बोलना चाहते हैं अपने विषय में, इनसे पूछेंगे, बातें करेंगे, कैसा लग रहा है आपको पनीरी पाटते वक्त। कौन सा भैया बोलेगा? ये सरदार जी बोलेंगे। चलो बोलो, इसको फड़ पकड़ ले।
हाँ तो क्या क्या साथ में बोल, हाँ बोल दिए।
चलो बोलो, शुरू करो, बोल, साथ में कर लो, एक एक बात। चलो, कैसे लग रहा है पनीरी पाटते?
अच्छे लग रहा है। पनीर अच्छा लगता है, पनीर पोली है।
बोली है, कितनी बोली है?
हाँ पोली है, बहुत पोली है।
बहुत बोली है,
हाँ और और बढ़िया है।
बढ़िया है,
हाँ सारा सब्सक्राइब कर देना, लाइक मार देना।
ठीक है।
हाँ
सरदार कैसे लगते हैं? सरदार लोग पंजाब वाले कैसे लगते हैं?
हाँ सही है। ये सारा भैया है, देखो पनीरी पड़ रहा है सारा आदमी।
आप सरदार हो?
हाँ सरदार हूँ।
भैया लोग कैसे लगते हैं?
हाँ भैया लोग से पूछ लो, सही लगता है ना भैया?
सरदार कैसे लगते हैं जो पंजाब वाले?
पंजाब वाले सही लगता है सारा।
देते हैं सभी पैसा?
हाँ सारा चीज़, हाँ पैसे देता है, चाय पिला देता है, सही सही टाइम पे सारा चीज़ देता है।
ठीक है, बढ़िया करते हैं, मैं मेहमान नवाजी अच्छी करते हैं।
हाँ सही करता है।
ठीक है,
हाँ।
चलो धन्यवाद, बहुत बहुत धन्यवाद अभी का।
ਉਦੋਂ ਬਾਅਦ ਬਣਾਈ ਆਪਾਂ ਚਾਹ ਭਈਆ ਲਈ, ਚਾਹ ਬਣਾ ਰਹੇ ਸੀ, ਕਹਿੰਦੇ ਚਾਹ ਬਣਾਓ, ਰੋਟੀ ਖਾ ਲਈ, ਖਾਣਾ ਖਾ ਲਿਆ ਸੀਗਾ ਅਤੇ ਬੈਠੇ ਨਜ਼ਾਰੇ ਲੈ ਰਹੇ ਸੀਗੇ, ਆਰਾਮ ਕਰ ਰਹੇ ਸੀ, ਨਹੁੰ ਕੱਟ ਰਹੇ ਸੀ ਇੱਕ ਦੂਜੇ ਦੇ, ਨੇਲ ਕਟਰ ਲਈ ਫਿਰਦੇ ਸੀ। ਚਾਹ ਵੀ ਉਬਲ ਗਈ, ਬ੍ਰਦਰ ਤੋਂ ਪਾਉਂਦੇ ਚਾਹ ਦੇ 'ਚ ਦੁੱਧ ਵਗੈਰਾ, ਫਿਰ ਪੀਂਦੇ ਹਾਂ ਚਾਹ। ਬਣ ਗਈ ਚਾਹ ਵਧੀਆ, ਦੁੱਧ ਪਵਾ ਰਿਹਾ ਬ੍ਰਦਰ ਆ। ਸਾਰਿਆਂ ਲਈ ਬਣਾ ਤੀ ਸੀ ਚਾਹ ਬਾਰਾਂ ਕੁ ਵਜੇ, ਰੋਟੀ ਤੋਂ ਬਾਅਦ ਪੀ ਰਹੇ ਸੀ।
ਰਫਲ ਵੀ ਹੈ, ਰਫਲ।
ਅਤੇ ਉਹ ਝੋਨਾ ਪੱਟ ਰਹੇ, ਆਪਾਂ ਨੂੰ ਕਹਿ ਤਾ ਆ ਜਾਓ ਚਾਹ ਪੀ ਲਓ, ਅਤੇ ਆਉਣਗੇ ਹੁਣ ਚਾਹ ਪੀਣ ਲਈ।
ਤੇ ਆਜੋ, ਜਿਹਨੇ ਆਪਾਂ ਚਾਹ ਪੀਣੀ ਆ ਤੇ ਆਪਾਂ ਵੀ ਪੀਂਦੇ ਹਾਂ ਚਾਹ, ਲੈ ਕੇ ਆਉਂਦੇ ਹਾਂ ਚਾਹ ਤੋਂ ਪਾ ਕੇ ਬ੍ਰਦਰ ਤੋਂ ਲਿਆਇਆ ਸੀ। ਤੇ ਪਈ ਹੈ ਚਾਹ ਬਣੀ ਆਪਣੀ ਤੇ ਕਰ ਲਿਆ ਆਪਾਂ ਵੀ ਗਲਾਸ ਚਾਹ ਦਾ। ਆਜੋ ਜਿਹਨੇ ਪੀਣੀ ਹੈ ਚਾਹ, ਵਧੀਆ ਤੱਤੀ ਤੱਤੀ ਗਰਮ ਗਰਮ। ਆਜੋ ਚਾਹ ਪੀਣੀ ਆ ਤੇ ਮਾਮਾ ਪੀ ਲਈ, ਪਾ ਲਈ ਚਾਹ।
ऐसे ये भाई लोग हमारे पास आए हैं झोना लगाने के लिए, चाय पी रहे हैं आज ऐसे।